ਇਹ ਅੱਜ 2009 ਦੇ ਵਿੱਚ ਜੁਲਾਈ ਦੇ ਵਿੱਚ ਰੁਲਦਾ ਸਿੰਘ ਖਰੋੜ ਰਾਸ਼ਟਰੀ ਸਿੱਖ ਸੰਗਤ ਨਾਲ ਜਿਹੜੇ ਸੰਬੰਧਿਤ ਸੀਗੇ, ਉਹਨਾਂ ਦਾ ਰਾਤ ਨੂੰ 9-10 ਵਜੇ ਦੇ ਕਰੀਬ ਕੁਛ ਅਣਪਛਾਤੇ ਬੰਦਿਆਂ ਨੇ ਕਤਲ ਕਰਤਾ ਸੀ ਗੋਲੀਆਂ ਮਾਰ ਕੇ। ਤੇ ਉਸ ਕੇਸ ਦੇ ਵਿੱਚ ਉਹਨਾਂ ਲੜਕੇ ਨੇ ਪਰਚਾ ਦਰਜ ਕਰਾਇਆ ਸੀ। ਉਹਨੇ ਕਿਹਾ ਦੋ ਤਿੰਨ ਅਣਪਛਾਤੇ ਮੋਨੇ ਬੰਦੇ ਮੈਨੂੰ ਗੋਲੀਆਂ ਮਾਰ ਗਏ, ਮੈਨੂੰ ਹਮਲਾ ਕਰ ਗਏ। ਉਹ ਅਣਪਛਾਤੇ ਦਾ ਪਰਚਾ ਦਰਜ ਹੋ ਗਿਆ। ਸਬਸੀਕੁਐਂਟਲੀ ਇਨਵੈਸਟੀਗੇਸ਼ਨ 'ਚ ਬੰਦਿਆਂ ਨੂੰ ਇਨਵੋਲਵ ਕਰਦੇ ਰਹੇ, ਕਦੇ ਕਿਸੇ ਨੂੰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਫਿਰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਕੋਈ ਐਵੀਡੈਂਸ ਨਹੀਂ ਮਿਲੀ। ਫਿਰ ਇਹਨਾਂ ਨੇ ਪੰਜ ਬੰਦੇ, ਦਰਸ਼ਨ ਸਿੰਘ, ਜਗਮੋਹਨ ਸਿੰਘ ਵਗੈਰਾ ਪੰਜ ਬੰਦੇ ਟਰਾਈ ਕੀਤੇ, ਪੰਜੇ ਵੀ ਬਰੀ ਹੋ ਗਏ ਉਹਨਾਂ ਦੇ ਖਿਲਾਫ। ਫਿਰ ਇਹਨਾਂ ਦੇ ਖਿਲਾਫ ਸਾਜ਼ਿਸ਼ ਦਾ ਕੇਸ ਬਣਾਇਆ।
ਸਰ, ਯੂਕੇ ਦੇ ਨਾਗਰਿਕ ਸੀ ਜਿਹੜੇ ਬਰੀ ਹੋਏ ਸੀ?
ਨਹੀਂ, ਉਹਨਾਂ 'ਚ ਕੋਈ ਯੂਕੇ ਦਾ ਨਾਗਰਿਕ ਸੀ। ਯੂਕੇ ਦਾ ਨਾਗਰਿਕ ਅੱਜ ਤੱਕ ਕਿਸੇ ਟਰਾਇਲ 'ਚ ਨਹੀਂ ਆਇਆ। ਸਾਰੇ ਪੰਜਾਬ ਇੱਥੋਂ ਦੇ ਪੰਜਾਬ ਦੇ ਨਾਗਰਿਕ ਸੀਗੇ ਤੇ ਸਾਰੇ ਦੇ ਸਾਰੇ ਉਹ ਬਰੀ ਹੋਏ ਨੇ ਪਹਿਲੇ ਪੰਜ। ਹੁਣ ਜਗਤਾਰ ਸਿੰਘ ਤੇ ਰਮਨਦੀਪ ਤੇ ਇਹਨਾਂ ਨੇ ਸਾਜ਼ਿਸ਼ ਇਹ ਬਣਾਈ ਕਿ ਇਹਨਾਂ ਨੇ ਕਨਸਪੀਰੇਸੀ ਕੀਤੀ ਸੀ ਉਹ ਕਤਲ ਕਰਾਉਣ 'ਚ, ਜਦ ਕਿ ਉਹ ਵੀ ਪੂਰੀ ਤਰ੍ਹਾਂ ਨਾਕਾਮ ਰਹੇ, ਕਿਉਂਕਿ ਕਨਸਪੀਰੇਸੀ ਦੀ ਕੋਈ ਐਵੀਡੈਂਸ ਹੀ ਨਹੀਂ ਹੈ। ਇੱਕ ਵੀ ਬੰਦਾ ਇਹ ਲਿਆ ਕੇ ਇਹਨਾਂ ਨੂੰ ਲਿਆ ਕੇ ਪੇਸ਼ ਕਰਤਾ, 10-10 ਸਾਲ ਜੇਲ੍ਹਾਂ 'ਚ ਭੁਗਤੀ ਹੈ, ਸਜ਼ਾ ਇਹਨਾਂ ਨੂੰ ਹੀ ਮਿਲੀ ਹੈ। 2009 ਤੋਂ ਲੈ ਕੇ ਅੱਜ ਤੱਕ ਟ੍ਰਾਇਲ ਚੱਲ ਰਹੀ ਹੈ। 15 16 14 15 ਨੂੰ ਇਹ ਆ ਗਏ ਸੀ, ਇਹ ਵੀ ਉਦੋਂ ਤੋਂ ਚੱਲ ਰਹੇ ਨੇ ਤੇ ਅਦਰਵਾਇਜ਼ ਕੋਈ ਐਵੀਡੈਂਸ ਫਾਈਲ ਤੇ ਨਹੀਂ ਆਈ। ਜੱਜ ਸਾਹਿਬ ਨੇ ਇਸ ਗੱਲ ਦਾ ਬੈਨੀਫਿਟ ਦਿੰਦੇ ਹੋਏ ਇਹਨਾਂ ਨੂੰ ਬਾਇੱਜ਼ਤ ਬਰੀ ਕਰ
ਸਰ, ਦੋਨਾਂ ਨੂੰ ਬਰੀ ਕਰ ਦਿੱਤਾ?
ਦੋਨਾਂ ਨੂੰ ਬਰੀ ਕਰ।
ਸਰ, ਪਹਿਲਾਂ ਵੀ ਕਿਸੇ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਇਸ ਮਾਮਲੇ ਦੀ?
ਇਹ ਚੱਲਦੀ ਰਹੀ, 2014 15 ਚੱਲ ਰਹੀ ਹੈ ਇਹਨਾਂ ਦੀ, ਇਹਨਾਂ ਦੋਹਾਂ ਦੀ।
ਜਗਤਾਰ ਸਿੰਘ ਤਾਰਾ ਹੁਣ ਰਿਹਾ ਹੋਣਗੇ ਜਾਂ ਕਿਸੇ ਹੋਰ ਮਾਮਲੇ 'ਚ?
ਨਹੀਂ, ਕਿਸੇ ਹੋਰ ਮਾਮਲੇ 'ਚ ਹੈਗੇ ਵਡਾਇਲ ਜੇਲ੍ਹ 'ਚ, ਪਰ ਇਸ ਕੇਸ 'ਚ ਬਰੀ ਹੋ ਗਏ।
ਤੇ ਸਰ, ਇਹ ਕਿੱਥੋਂ ਅਰੈਸਟ ਕਦੋਂ ਕੀਤੇ ਨੇ, ਪਤਾ ਹੈ?
ਇਹ ਉੱਥੋਂ ਬਾਹਰੋਂ ਆਏ ਸੀ, ਏਅਰਪੋਰਟ ਚੇਨਈ ਤੋਂ ਅਰੈਸਟ ਪਾਈ ਸੀ।
ਗੋਲਡੀ ਜੀ ਦੀ?
ਨਾ, ਉਹਦੀ ਜਗਤਾਰ ਸਿੰਘ ਉਹਨਾਂ ਦੀ। ਇਹ ਬੈਂਕ ਤੁਸੀਂ ਬੈਂਕ ਉਹਦਾ ਦਿਖਾਇਆ ਸੀ ਬੈਂਕ, ਹਾਂ, ਰਮਨਦੀਪ ਸਿੰਘ ਨੂੰ ਬੈਂਕ ਚੇਨਈ ਤੋਂ, ਹਾਂ।
ਫੈਸਲਾ ਸਭ ਤੋਂ ਪਹਿਲਾਂ ਅਕਾਲ ਪੁਰਖ ਮਹਾਰਾਜ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਹੈ ਨਾ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਸਤਿਕਾਰਯੋਗ ਨੇ ਹੈ ਨਾ, ਸ਼ੁਰੂ ਤੋਂ ਕੌਮ ਦੀ ਸੇਵਾ ਕਰਦੇ ਆਏ ਨੇ। ਇਹਨਾਂ ਦਾ ਖੜਨਾ ਬਹੁਤ ਬੜੀ ਗੱਲ ਹੈ। ਸੱਚਾਈ ਦੇ ਨਾਲ ਹਮੇਸ਼ਾ ਖੜੇ ਨੇ, ਡਟ ਕੇ ਖੜੇ ਨੇ। ਇਹਨਾਂ ਦੀ ਸਾਰੀ ਅਣਥੱਕ ਮਿਹਨਤ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਨੋਂ ਵੀਰ ਭਾਈ ਜਗਤਾਰ ਸਿੰਘ ਤਾਰਾ ਜੀ ਤੇ ਮੈਂ ਜੀ, ਦੋਨੋਂ ਬਰੀ ਹੋਏ ਹਾਂ ਜੀ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਵਕੀਲ ਸਾਹਿਬ ਜੀ ਦਾ, ਹਾਂਜੀ, ਤੇ ਸਭ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਰੇ ਭੈਣ ਭਰਾਵਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਸਰ।